ਪੰਜਾਬ ਦੀ ਸਰਕਾਰ ਸੱਤਾ ਦੇ ਨਸ਼ੇ ਵਿੱਚ ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਦੇ ਬੁੱਤਾਂ ਦੀ ਬੇਅਦਬੀ ਕਰ ਰਹੀ ਹੈ। ਉਹਦੇ ਵਿਰੋਧ ਦੇ ਵਿੱਚ ਅੱਜ ਅਸੀਂ ਧਰਨਾ ਪ੍ਰਦਰਸ਼ਨ ਬਨੂੜ ਦੇ ਵਿੱਚ ਰੱਖਿਆ। ਪਿੰਡ ਕਲੋਲੀ 'ਚ ਜਿਹੜਾ ਡਾਕਟਰ ਅੰਬੇਡਕਰ ਜੀ ਦੇ ਬੁੱਤ ਨੂੰ ਉਖਾੜਨਾ ਔਰ ਫਿਰ ਉਹਨੂੰ ਘਸੀਟ ਕੇ ਲਿਜਾਣਾ ਪੁਲਿਸ ਵੱਲੋਂ, ਤੋਂ ਬਹੁਜਨ ਸਮਾਜ ਪਾਰਟੀ ਇਹਦੀ ਨਿੰਦਾ ਕਰਦੀ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਐਸਐਚਓ ਬੁੱਤ ਨੂੰ ਘਸੀਟ ਕੇ ਲਿਗਿਆ, ਉਹਨੂੰ ਮੁਅੱਤਲ ਕੀਤਾ ਜਾਵੇ, ਸਸਪੈਂਡ ਕੀਤਾ ਜਾਵੇ ਔਰ ਦੋਸ਼ੀਆਂ ਦੇ ਵਿਰੁੱਧ ਕਾਰਵਾਈ ਹੋਵੇ ਔਰ ਡਾਕਟਰ ਅੰਬੇਡਕਰ ਜੀ ਦਾ ਬੁੱਤ ਉੱਥੇ ਸਥਾਪਿਤ ਕੀਤਾ ਜਾਵੇ।
ਸਰ, ਸਤਾਈ ਦੀ ਕਿੰਨੀ ਕੁ ਤਿਆਰੀ ਕੀਤੀ ਜਾ ਰਹੀ ਹੈ?
ਦੇਖੋ, ਸਤਾਈ ਦੇ ਵਿੱਚ ਸਮਝੋ ਆਪ ਗਈ ਔਰ ਬਸਪਾ ਆਈ। ਬੜੀ ਤਿਆਰੀ ਅਸੀਂ ਪੰਜਾਬ ਸੰਭਾਲੋ ਮੁਹਿੰਮ ਚਲਾਈ ਆ ਪੰਦਰਾਂ ਮਾਰਚ ਤੋਂ। ਕਿਉਂ ਪੰਜਾਬ ਸੰਭਾਲੋ ਮੁਹਿੰਮ ਚਲਾਈ? ਕਿਉਂਕਿ ਪੰਜਾਬ ਦੇ ਅੰਦਰ ਅਸੀਂ ਇਹ ਦੇਖਿਆ ਕਿ ਦੋ ਲੱਖ ਦੇ ਕਰੀਬ ਨੌਜਵਾਨ ਚਿੱਟੇ ਨੇ ਖਾ ਲਏ। ਪੰਜਾਬ ਦੀ ਸਰਕਾਰ ਮੌਜੂਦਾ, ਇਸ ਤੋਂ ਪਹਿਲਾਂ ਕਾਂਗਰਸ ਦੀ, ਉਸ ਤੋਂ ਪਹਿਲਾਂ ਅਕਾਲੀ, ਬੀਜੇਪੀ ਦੀ ਔਰ ਮੌਜੂਦਾ ਬੀਜੇਪੀ ਦਿੱਲੀ ਦੀ ਸਰਕਾਰ ਡਰੱਗ ਮਾਫੀਏ ਦਾ ਨੈਟਵਰਕ ਤੋੜਨ ਚ ਫੇਲ ਹੋ ਗਏ। ਤਲਵੰਡੀ ਸਾਬੋ ਤੋਂ ਪੂਰੇ ਮਾਲਵੇ ਦੇ ਵਿੱਚ ਇੱਕ ਮਾਰਚ ਪਲਾਨ ਕਰੂਗੀ ਔਰ ਪੰਜਾਬ ਸਰਕਾਰ ਦੇ ਇਸ ਜ਼ਬਰ ਨੂੰ ਜਨਤਾ ਦੀ ਕਚਹਿਰੀ 'ਚ ਲੈ ਕੇ ਜਾਊਗੀ ਔਰ ਉਹਦਾ ਉਹਦਾ ਜਿਹੜਾ ਆਖਰੀ ਪੜਾਅ ਆ, ਉਹ ਪਿੰਡ ਕਲੋਲੀ 'ਚ ਡਾਕਟਰ ਅੰਬੇਡਕਰ ਦੇ ਬੁੱਤ ਦੀ ਸਥਾਪਤੀ ਕਰਕੇ ਹੋਏਗਾ। ਇਸ ਕਰਕੇ ਅਸੀਂ ਭਗਵੰਤ ਮਾਨ ਜੀ ਨੂੰ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਜਿੰਨਾ ਜ਼ਬਰ ਕਰਨਾ ਕਰ ਲਓ, ਲੇਕਿਨ ਡਾਕਟਰ ਅੰਬੇਡਕਰ ਦੀ ਬੇਅਦਬੀ, ਡਾਕਟਰ ਅੰਬੇਡਕਰ ਦਾ ਅਪਮਾਨ, ਗੁਰੂ ਰਵਿਦਾਸ ਗੁਰੂ ਘਰਾਂ ਤੇ ਤੁਹਾਡੇ ਹਮਲੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਤੇ ਤੁਹਾਡੇ ਹਮਲੇ, ਇਹ ਪੰਜਾਬ ਬਰਦਾਸ਼ਤ ਨਹੀਂ ਕਰੂਗਾ। ਪੰਜਾਬ ਤੁਹਾਨੂੰ ਦੋ ਹਜ਼ਾਰ ਸਤਾਈ ਚ ਚੱਲਦਾ ਕਰੂਗਾ ਔਰ ਬਹੁਜਨ ਸਮਾਜ ਪਾਰਟੀ ਨੇ ਪੰਜਾਬ ਸੰਭਾਲੋ ਮੁਹਿੰਮ ਨਾਲ ਪੰਜਾਬੀਆਂ ਨੂੰ ਜੋੜਨ ਦਾ ਸੱਦਾ ਦਿੱਤਾ ਔਰ ਬੜੇ ਸਾਰਥਕ ਨਤੀਜੇ ਆ। ਪੰਜਾਬ ਨੂੰ ਅਸੀਂ ਬੇਨਤੀ ਕਰਦੇ ਆ ਕਿ ਸਭ ਨੂੰ ਪਰਖਿਆ ਬਾਰੋ ਬਾਰੀ, ਅਬ ਪਰਖੋ, ਅਬ ਕੀ ਬਾਰ ਬਸਪਾ ਕੀ ਬਾਰੀ। ਬਸਪਾ ਨੂੰ ਇੱਕ ਮੌਕਾ ਦਿਓ, ਇੱਕ ਮੌਕਾ। ਤੁਸੀਂ ਅਠੱਤਰ ਸਾਲ ਇਹਨਾਂ ਨੂੰ ਦਿੱਤੇ ਆ। ਅਠੱਤਰ ਸਾਲ ਉਜਾੜਾ, ਬਰਬਾਦੀ, ਤਬਾਹੀ, ਬੇਰੁਜ਼ਗਾਰੀ, ਗੈਂਗਸਟਰ, ਧੋਖਾ, ਹਰ ਫੀਲਡ 'ਚ ਮਾਫੀਆ। ਆਓ ਇਸ ਬਦਹਾਲ ਪੰਜਾਬ ਨੂੰ ਇਹ ਇਸ ਬਦਹਾਲੀ ਚੋਂ ਕੱਢਣ ਲਈ ਬਸਪਾ ਨਾਲ ਖੜੇ ਹੋ। ਧੰਨਵਾਦ।
ਪ੍ਰਧਾਨ ਜੀ, ਤੁਸੀਂ ਰੈਲੀ 'ਚ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅੱਜ ਜਿਹੜਾ ਜੈ ਭੀਮ ਮੰਚ ਵੱਲੋਂ ਅੱਜ ਅਸੀਂ ਇੱਥੇ ਇੱਕ ਬੀਐਸਪੀ ਪਾਰਟੀ ਵੱਲੋਂ ਜਿਹੜੇ ਬਾਬਾ ਸਾਹਿਬ ਅੰਬੇਦਕਰ ਦੀ ਇੱਕ ਕਲੋਲੀ ਪਿੰਡ ਦੇ ਵਿੱਚ ਜਿਹੜੀ ਇੱਕ ਮੰਦਭਾਗੀ ਘਟਨਾ ਹੋਈ ਹੈ, ਜਿਹੜੀ ਬੇਅਦਬੀ ਹੋਈ ਹੈ, ਉਹਦੇ ਖਿਲਾਫ ਇੱਕ ਰੋਸ ਮੁਜ਼ਾਹਰਾ ਲਗਾਇਆ ਗਿਆ ਤੇ ਉਹਦੇ ਵਿੱਚ ਅਸੀਂ ਜੈਪੀ ਮੰਚ ਵੱਲੋਂ ਜਿਹੜੀ ਸ਼ਮੂਲੀਅਤ ਕਰਨ ਆਏ ਹਾਂ। ਤੇ ਅਸੀਂ ਇੱਥੇ ਦੀ ਸਰਕਾਰ ਨੂੰ ਇੱਕ ਹੋਰ ਗੱਲ ਚੇਤਾਵਨੀ ਦੇਣਾ ਚਾਹਾਂਗੇ ਕਿ ਇਹ ਜਿਹੜੀ ਬਾਬਾ ਸਾਹਿਬ ਅੰਬੇਦਕਰ ਦੀ ਇਹ ਜਿਹੜੀ ਬੇਅਦਬੀਆਂ ਬਾਰ-ਬਾਰ ਹੋ ਰਹੀਆਂ, ਇਹ ਬਹੁਤ ਚਿੰਤਾ ਦਾ ਕਾਰਨ ਹੈ। ਇਹ ਨਾ ਹੋਏ ਕਿ ਸਮਾਜ ਇਹਦੇ ਤੇ ਕੋਈ ਬਹੁਤ ਜ਼ਿਆਦਾ ਇੱਕ ਤਿੱਖਾ ਸੰਘਰਸ਼ ਛੇੜ ਲੇ।
ਕੀ ਕਹਿਣਾ ਚਾਹੁੰਦੇ ਇਸ ਬਾਰੇ ਬਸ ਜੇ?
ਦੇਖੋ, ਗੱਲ ਇਹ ਹੈ, ਬਾਬਾ ਸਾਹਿਬ ਅੰਬੇਦਕਰ ਜੀ ਦੀ ਰਾਜਪੁਰੇ ਵੀ ਤੁਸੀਂ ਇੱਕ ਘਟਨਾ ਦੇਖੀ ਹੈ, ਜਿਹੜੀ ਬੇਅਦਬੀ ਹੋਈ ਹੈ, ਉਹਦਾ ਵੀ ਕੋਈ ਨਤੀਜਾ ਜਿਹੜਾ ਨਹੀਂ। ਮੈਂਬਰ ਜਿਵੇਂ ਵੀ ਕਹੇਂਗੇ, ਅਸੀਂ ਉਹਨਾਂ ਨੂੰ ਪੂਰਾ ਸਮਰਥਨ ਦੇਵਾਂਗੇ। ਇੱਕ ਗੁਰਨਾਮ
ਸਰ, ਆਪਣਾ ਨਾਮ ਦੱਸੋ ਪਹਿਲਾਂ।
ਅੱਜ ਅਸੀਂ ਮੈਂ ਗੁਰਨਾਮ ਸਿੰਘ ਜੀ।
ਅੱਜ ਤੁਸੀਂ ਇੱਥੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਜੀ ਜੈ ਭੀਮ ਮੰਚ ਰਾਜਪੁਰਾ ਵੱਲੋਂ ਪਹੁੰਚੇ ਹਾਂ ਜੀ ਪਿੰਡ ਕਲੌਲੀ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਬੁੱਤ ਤੋੜ ਕੇ ਅਹ, ਸ- ਜਿਹੜਾ ਸ਼ਰਾਰਤੀ ਅਨਸਰ ਹੈ, ਉਹਨਾਂ ਨੇ ਪਿੱਛੇ ਸੁੱਟਦਾ। ਬਹੁਜਨ ਸਮਾਜ ਪਾਰਟੀ ਵੱਲੋਂ ਧਰਨਾ ਲਾਇਆ ਅੱਜ ਨੋ- ਅਹ, ਮੰਡੀ ਦੇ ਵਿੱਚ।
ਕਿਉਂਕਿ ਆਪਾਂ ਨੂੰ ਕੋਈ ਸ਼ੌਕ ਨਹੀਂ ਹੈਗਾ ਵੀ ਆਪਾਂ ਇਹੋ ਜਿਹੀ ਠੰਡ ਦੇ ਵਿੱਚ ਇੱਥੇ ਇਕੱਠੇ ਹੋਈਏ।
ਅਸੀਂ ਸਾਥੀਆਂ ਸਮੇਤ ਉਹਨੂੰ ਸਪੋਰਟ ਕਰਨ ਲਈ ਪਹੁੰਚੇ ਹਾਂ ਤੇ ਸਰਕਾਰ ਨੂੰ ਚੇਤਾਵਨੀ ਦਿੰਦੇ ਕਿਹੜੇ ਵਾਰ-ਵਾਰ ਵਾਰ-ਵਾਰ ਬਾਬਾ ਸਾਹਿਬ ਦੇ ਬੇਅਦਬੀ ਕਰਦੇ ਆ, ਉਹਨਾਂ ਅਨਸਰਾਂ ਨੂੰ ਨੱਥ ਪਾਈ ਜਾਵੇ, ਨਹੀਂ ਤਾਂ ਜੇ ਸਮਾਜ ਇਕੱਠਾ ਹੋ ਗਿਆ ਪੂਰੀ ਤਰ੍ਹਾਂ ਫਿਰ ਇਹਨਾਂ ਨੂੰ ਜਵਾਬ ਦੇਣਾ ਔਖਾ ਹੋ ਜਾਏਗਾ।
ਇਹ ਸਰਕਾਰਾਂ ਸਾਨੂੰ ਮਜਬੂਰ ਕਰ ਰਹੀਆਂ ਨੇ ਵੀ ਤੁਸੀਂ ਸਾਡਾ ਪਿੱਠ ਕਰੋ, ਕਿਉਂਕਿ ਪਹਿਲਾਂ ਕਾਂਗਰਸ ਸਰਕਾਰ ਨੇ ਪ੍ਰਾਈਵੇਟੇਸ਼ਨ ਕਰਾ ਕੇ ਸਾਡੇ ਜਿਹੜੇ ਨੌਜਵਾਨ ਸੀਗੇ, ਉਹਨਾਂ ਨੂੰ ਬੇਰੁਜ਼ਗਾਰ ਕਰਤਾ।
ਅਸੀਂ ਫਿਰ ਬੇਨਤੀ ਕਰਦੇ ਹਾਂ ਕਿ ਸ਼ਰਾਰਤੀ ਅਨਸਰਾਂ ਦੇ ਪਰਚਾ ਦਰਜ ਕਰਕੇ ਅੰਦਰ ਸੁੱਟਿਆ ਜਾਵੇ ਤੇ ਸਾਨੂੰ ਸਮਾਜ ਨੂੰ ਇਨਸਾਫ ਦਵਾਇਆ ਜਾਵੇ।
ਸਰਕਾਰੀ ਨੌਕਰੀਆਂ।